ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਝ ਮਹੱਲਾ ਤੀਜਾ। ਇੱਕੋ ਆਪ ਫਿਰੈ ਪਰਛੰਨਾ, ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ। ਤ੍ਰਿਸ਼ਨਾ ਤਾਜ ਸਹਿਜ ਸੁਖ ਪਾਇਆ, ਏਕੋ ਮਨ ਵਸਾਵਣਿਆ। ਹਉ ਵਾਰੀ ਜੀਉ ਵਾਰੀ, ਇਕ ਸਸਿਓ ਚਿਤ ਲਾਵਣਿਆ।
ਹੋ ਵਾਰੀ ਜੀਉ ਵਾਰੀ, ਇੱਥੇ ਵਿਸਰਾਮ। ਇਕਸ ਸਿਓ ਚਿਤ ਲਾਵਣਿਆ।
ਗੁਰਮਤੀ ਮਨ ਇਕਤ ਘਰ ਆਇਆ, ਸੱਚਾ ਰੰਗ ਰੰਗਾਵਣਿਆ। ਰਹਾਉ।
ਗੁਰਮਤੀ, ਇੱਥੇ ਯਮਕ ਲੱਗ ਜੇਗੀ। ਗੁਰਮਤੀ ਮਨ ਇਕਤ ਘਰ ਆਇਆ, ਸੱਚੇ ਰੰਗ ਰੰਗਾਵਣਿਆ।
ਰਹਾਉ। ਇਹੋ ਜਗ ਭੂਲਾ ਤੈਂ ਆਪ ਭੁਲਾਇਆ।
ਇਹੋ ਜਗ ਭੂਲਾ, ਇਹ ਭੁੱਲਾ ਨਹੀਂ ਕਹਿ ਦੇਣਾ, ਦਲੈਂਕੜ ਲਾਉਣੇ ਹਨ। ਇਹੋ ਜਗ ਭੂਲਾ, ਇੱਥੇ ਵਿਸਰਾਮ ਹੈ। ਤੈਂ, ਇੱਥੇ ਯਮਕ ਲੱਗ ਜੇਗੀ। ਤੈਂ ਆਪ ਭੁਲਾਇਆ।
ਇਕ ਵਿਸਾਰ ਦੂਜੈ ਲੋਭਾਇਆ, ਅਨ ਦਿਨ ਸਦਾ ਫਿਰੈ ਭ੍ਰਮ ਭੂਲਾ, ਬਿਨ ਨਾਵੈ ਦੁਖ ਪਾਵਣਿਆ। ਜੋ ਰੰਗ ਰਾਤੇ ਕਰਮ ਵਿਧਾਤੇ, ਗੁਰ ਸੇਵਾ ਤੇ ਜੁਗ ਚਾਰੇ ਜਾਤੇ। ਜਿਸਨੋ ਆਪ ਦੇ ਵਡਿਆਈ, ਹਰ ਕੈ ਨਾਮ ਸਮਾਵਣਿਆ। ਮਾਇਆ ਮੋਹ ਹਰ ਚੇਤਾ ਨਾਹੀ, ਜਮਪੁਰ ਬੱਧਾ ਦੁਖ ਸਹਾਹੀ। ਅੰਨਾ ਬੋਲਾ ਕਿਛ ਨਦਰ ਨ ਆਵੈ।
ਹਾਂਜੀ, ਅੰਨਾ ਬੋਲਾ, ਇਹ ਧਿਆਨ ਨਾਲ ਪਦ ਉਚਾਰਨ ਕਰਨੇ ਹਨ। ਅੰਨਾ, ਇਹ ਥੋੜਾ ਜਿਹਾ ਹਲੰਤ ਲਾ ਕੇ ਭਾਰਾ ਹੀ ਬੋਲਣਾ। ਅੰਨਾ ਬੋਲਾ ਕਿਛ ਨਜ਼ਰ ਨਾ ਆਵੇ।
ਅੰਨਾ ਬੋਲਾ ਕਿਛ ਨਦਰ ਨ ਆਵੈ, ਮਨ ਮੁਖ ਪਾਪ ਪਚਾਵਣਿਆ।
ਜਿਹੜਾ ਪਾਪ ਪਚਾਵਣਿਆ ਪਦ ਹੈ ਨਾ, ਦੋਵੇਂ ਪਦ ਨਖੇਰ ਕੇ ਪੜਨੇ ਆ। ਪਾਪ ਪਚਾਵਣਿਆ, ਦੋਵੇਂ ਪੱਪੇ ਯਾਨੀ ਸ਼ੁੱਧ ਬੋਲਨੇ ਹਨ।
ਅੰਨਾ ਬੋਲਾ ਕਿਛ ਨਦਰ ਨ ਆਵੈ, ਮਨ ਮੁਖ ਪਾਪ ਪਚਾਵਣਿਆ। ਇਕ ਰੰਗ ਰਾਤੇ ਜੋ ਤੁਧ ਆਪ ਲਿਵ ਲਾਏ, ਭਾਇ ਭਗਤ ਤੇਰਾ ਮਨ ਭਾਏ। ਸਤਿਗੁਰ ਸੇਵਨ ਸਦਾ ਸੁਖ ਦਾਤਾ, ਸਭ ਇੱਛਾ ਆਪ ਪੁਜਾਵਣਿਆ। ਹਰ ਜੀਉ ਤੇਰੀ ਸਦਾ ਸਰਣਾਈ, ਆਪੇ ਬਖਸ਼ਿ ਦੇ ਵਡਿਆਈ।
ਹਾਂ, ਇਹਦਾ ਉਚਾਰਨ ਬਖਸ਼ੇ ਕਰਨਾ, ਜਿਆਦਾ ਬਖਸ਼ਹਿ ਆਉਂਦਾ। ਇੱਥੇ ਸੱਸੇ ਨੂੰ ਸਿਹਾਰੀ ਵੀ ਲੱਗੀ ਹੋਈ ਹੈ, ਉਚਾਰਨ ਕਰਨਾ ਆਪੇ ਬਖਸ਼ੇ ਦੇ ਵਡਿਆਈ।
ਜਮ ਕਾਲ ਤਿਸ ਨੇੜ ਨ ਆਵੈ, ਜੋ ਹਰ ਹਰ ਨਾਮ ਧਿਆਵਣਿਆ।
ਅਨ ਦਿਨ ਰਾਤੇ ਜੋ ਹਰ ਭਾਏ, ਮੇਰਾ ਪ੍ਰਭ ਮੇਲੇ ਮੇਲ ਮਿਲਾਏ। ਸਦਾ ਸਦਾ ਸੱਚੇ ਤੇਰੀ ਸਰਣਾਈ।
ਸਦਾ ਸਦਾ ਸੱਚੇ ਤੇਰੀ ਤੇਰੀ ਸਰਣਾਈ।
ਸਦਾ ਸਦਾ ਸੱਚੇ ਤੇਰੀ ਸਰਣਾਈ, ਤੂੰ ਆਪੇ ਸੱਚ ਬੁਝਾਵਣ ਬੁਝਾਵਣਿਆ।
ਹਾਂ, ਬੁੱਝਾ ਬਣਿਆ, ਤੂੰ ਆਪੇ ਸੱਚ ਬੁੱਝਾ ਬਣਿਆ।
ਜਿਨ ਸੱਚ ਜਾਤਾ ਸੇ ਸੱਚ ਸਮਾਣੇ, ਹਰ ਗੁਣ ਗਾਵਹਿ ਸੱਚ ਵਖਾਣੇ। ਨਾਨਕ ਨਾਮ ਰਤੇ ਵੈਰਾਗੀ, ਨਿਜ ਘਰ ਤਾੜੀ ਲਾਵਣਿਆ।
ਮਾਝ ਮਹੱਲਾ ਤੀਜਾ। ਸ਼ਬਦ ਮਰੈ ਸੋ ਮੁਆ ਜਾਪੈ।
ਸੋ ਇੱਥੇ ਯਮਕ ਲੱਗ ਜੇਗੀ। ਸ਼ਬਦ ਮਰੈ ਸੋ ਮੁਆ ਜਾਪੈ, ਇਸ ਨੂੰ ਮੂਆ ਨਹੀਂ ਕਹਿ ਦੇਣਾ, ਛੇਤੀ ਉਚਾਰਨ ਕਰਨਾ ਹੈ, ਮੁਆ ਜਾਪੈ।
ਸ਼ਬਦ ਮਰੈ ਸੋ ਮੁਆ ਜਾਪੈ, ਕਾਲ ਨਾ ਚਾਪੈ ਦੁਖ ਨਾ ਸੰਤਾਪੈ। ਜੋਤੀ ਵਿੱਚ ਮਿਲ ਜੋਤੀ ਵਿੱਚ ਮਿਲ ਜੋਤ ਸਮਾਣੀ।
ਹਾਂਜੀ, ਜੋਤੀ ਵਿੱਚ ਮੇਲ, ਇੱਥੇ ਲੱਗੇਗੀ ਠਮਕ, ਜੋਤ ਸਮਾਣੀ।
ਸੁਣ ਮਨ ਸਚ ਸਮਾਵਣਿਆ।
ਸੋਣ ਮਨ ਸੱਚ ਸਮਾਵਣਿਆ।
ਹਉ ਵਾਰੀ ਜੀਉ ਵਾਰੀ, ਹਰ ਕੈ ਨਾਇ ਸੋਭਾ ਪਾਵਣਿਆ। ਸਤਿਗੁਰ ਸੇਵ ਸੱਚ ਚਿਤ ਲਾਇਆ, ਗੁਰਮਤੀ ਸਹਿਜ ਸਮਾਵਣਿਆ। ਰਹਾਉ। ਕਾਇਆ ਕੱਚੀ ਕੱਚਾ ਚੀਰ ਹੰਡਾਏ।
ਹਾਂ, ਹੰਡਾਏ ਡੱਡੇ ਨਾਲ ਨਹੀਂ ਲਾਉਣਾ, ਹੰਡਾਏ ਢੱਡੇ ਨਾਲ ਉਚਾਰਨ ਕਰਨਾ।
ਹੰਡਾ ਕਾਇਆ ਕਾਇਆ ਕੱਚੀ ਕੱਚਾ ਚੀਰ ਹੰਡਾਏ, ਦੂਜੈ ਲਾਗੀ ਮਹਿਲ ਨਾ ਪਾਏ। ਅਨਦਿਨ ਜਲਦੀ ਫਿਰੈ ਦਿਨ ਰਾਤੀ, ਬਿਨ ਪੇਰ ਬਹੁ ਦੁਖ ਪਾਵਣਿਆ।
ਆਨ ਦਿਨ ਜਲਦੀ ਫਿਰੈ ਦਿਨ ਰਾਤੀ, ਬਿਨ ਪਿਰ ਬਹੁ ਦੁਖ ਪਾਵਣਿਆ।
ਦੇਹੀ ਜਾਤ ਨਾ ਆਗੈ ਜਾਏ, ਜਿੱਥੈ ਲੇਖਾ ਮੰਗੀਐ ਤਿੱਥੈ ਛੁੱਟੈ ਸੱਚ ਤਿੱਥੈ ਛੁੱਟੈ ਸੱਚ ਕਮਾਏ।
ਹਾਂਜੀ, ਤਿੱਥੈ ਛੁੱਟੈ ਸੱਚ ਕਮਾਏ।
ਸਤਿਗੁਰ ਸੇਵਨ ਸੇ ਧਨਵੰਤੇ, ਐਥੈ ਉਥੈ ਨਾਮ ਸਮਾਵਣਿਆ।
ਇਹ ਧਨਵੰਤੇ, ਇਸੇ ਤਰ੍ਹਾਂ ਧਨ ਧਨ ਤੇ ਵੰਤੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਜਿੱਥੇ ਵੀ ਆ ਜੇ ਧਨਵੰਤ, ਕੁਲਵੰਤ, ਪਤਵੰਤ, ਭਗਵੰਤ, ਇਹ ਹੈ ਪਾਠ ਇਕੱਠੇ ਹੀ, ਪਰ ਥੋੜਾ ਜਿਹਾ ਨਖੇਰ ਕੇ ਪੜ੍ਹਨੇ ਹਨ।
ਭੈ ਭਾਇ ਸੀਗਾਰ ਬਣਾਏ, ਗੁਰ ਪ੍ਰਸਾਦੀ ਮਹਿਲ ਘਰ ਪਾਏ। ਅਨ ਦਿਨ ਸਦਾ ਰਵੈ ਦਿਨ ਰਾਤੀ।
ਅਨ ਦਿਨ ਸਦਾ ਰਵੈ ਦਿਨ ਰਾਤੀ।
ਅਨ ਦਿਨ ਸਦਾ ਰਵੈ ਦਿਨ ਰਾਤੀ, ਮਜੀਠੈ ਰੰਗ ਬਣਾ ਮਜੀਠੈ ਰੰਗ ਬਣਾਵਣਿਆ।
ਸਭਨਾ ਪਿਰ ਵਸੈ ਸਦਾ ਨਾਲੇ, ਗੁਰ ਪ੍ਰਸਾਦੀ ਕੋ ਨਦਰ ਨਿਹਾਲੇ। ਮੇਰਾ ਪ੍ਰਭ ਆਤ ਊਚੋ ਉੱਚਾ, ਕਰ ਕਿਰਪਾ ਆਪ ਮਿਲਾਵਣਿਆ। ਮਾਇਆ ਮੋਹ ਇਹੋ ਜਗ ਸੁੱਤਾ, ਨਾਮ ਵਿਸਾਰ ਅੰਤ ਵਿਗੁੱਤਾ।
ਹਾਂ, ਇਹ ਸੂਤਾ ਵਿਗੂਤਾ ਦਲੈਂਕੜ ਨਹੀਂ ਲਾਉਣੇ, ਜਿਸ ਤਰ੍ਹਾਂ ਉਚਾਰਨ ਕੀਤਾ ਸੁੱਤਾ ਔਂਕੜ ਦੇ ਨਾਲ, ਵਿਗੁੱਤਾ ਔਂਕੜ ਦੇ ਨਾਲ ਕਸ ਕੇ ਉਚਾਰਨ ਕਰਨੇ।
ਜਿਸ ਤੇ ਸੁੱਤਾ ਸੋ ਜਾਗਾਏ, ਗੁਰਮਤਿ ਸੋਝੀ ਪਾਵਣਿਆ। ਅਪਿਓ ਪੀਐ ਸੋ ਭਰਮ ਗਵਾਏ।
ਅਪਿਓ ਪੀਐ ਸੋ ਭਰਮ ਗਵਾਏ।
ਅਪਿਓ ਪੀਐ ਸੋ ਭਰਮ ਗਵਾਏ, ਗੁਰ ਪ੍ਰਸਾਦ ਮੁਕਤ ਗਾਤ ਪਾਏ। ਭਗਤੀ ਰਤਾ ਸਦਾ ਬੈਰਾਗੀ, ਆਪ ਮਾ ਆਪ ਮਾਰ ਮਿਲਾਵਣਿਆ। ਆਪ ਉਪਾਏ ਧੰਦੈ ਲਾਏ, ਲੱਖ ਚੌਰਾਸੀ ਰਿਜਕ ਲੱਖ ਚੌਰਾਸੀ ਰਿਜਕ ਆਪ ਅਪੜਾਏ।
ਜਿਆਦਾ ਚੌਰਾਸੀ ਹੀ ਹਾਹੇ ਨਾਲ ਹੀ ਆਉਂਦਾ, ਇਸ ਤਰ੍ਹਾਂ ਚੌਰਾਸੀ ਵੀ ਕਿਤੇ ਆਉਂਦਾ, ਇੱਥੇ ਹਾਹਾ ਨਹੀਂ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਲੱਖ ਚੌਰਾਸੀ ਰਿਜਕ ਆਪ ਅਪੜਾਈ।
ਨਾਨਕ ਨਾਮ ਧਿਆਏ ਸਚ ਰਾਤੇ।
ਨਾਨਕ ਨਾਮ ਧਿਆਏ ਸੱਚ ਰਾਤੇ।
ਨਾਨਕ ਨਾਮ ਧਿਆਏ ਸਚ ਰਾਤੇ, ਜੋ ਤਿਸ ਭਾਵੈ ਸੋ ਕਾਰ ਕਰਾਵਣਿਆ।
ਮਾਝ ਮਹੱਲਾ ਤੀਜਾ। ਅੰਦਰ ਹੀਰਾ ਲਾਲ ਬਣਾਇਆ,
ਹਾਂ, ਇਹ ਅੰਦਰ ਇੱਥੇ ਵਿਸਰਾਮ ਲਾਉਣਾ ਹੈ। ਅੰਦਰ ਹੀਰਾ ਲਾਲ ਬਣਾਇਆ।
ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ ਸੱਚ ਪੱਲੈ ਸੱਚ ਵਖਾਣੈ ਵਖਾਣੈ ਸੱਚ ਕਸਵੱਟੀ ਲਾਵਣਿਆ।
ਹਾਂ, ਇਹ ਕਸਵੱਟੀ ਕਸ ਕੇ ਉਚਾਰਨ ਕਰਨਾ ਹੈ। ਜਿਨ ਸੱਚ ਪੱਲੇ ਸੱਚ ਵਖਾਣ ਹੈ, ਸੱਚ ਕਸਵੱਟੀ ਲਾਵਣਿਆ।
ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ। ਅੰਜਨ ਮਾਹਿ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ। ਰਹਾਉ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਆਤ ਅਗਮ ਅਪਾਰਾ। ਗੁਰਮੁਖ ਹੋਵੈ ਸੋਈ ਪਾਏ, ਆਪੇ ਬਖਸ਼ ਮਿਲਾਵਣਿਆ। ਮੇਰਾ ਠਾਕੁਰ ਸੱਚ ਦ੍ਰਿੜਾਏ, ਗੁਰ ਪ੍ਰਸਾਦੀ ਸੱਚ ਚਿਤ ਲਾਏ। ਸੋ ਸੱਚ ਵਰਤੈ ਸਭਨੀ ਥਾਈ,
ਹੂੰ ਸੱਚੋ ਸੱਚ ਵਰਤੈ ਸਭਨੀ ਥਾਈ।
ਸੱਚੋ ਸੱਚ ਵਰਤੈ ਸਭਨੀ ਥਾਈ, ਸੱਚੇ ਸੱਚ ਸਮਾਵਣਿਆ। ਵੇ ਪਰਵਾਹ ਸੱਚ ਮੇਰਾ ਪਿਆਰਾ,
ਹਾਂਜੀ, ਵੇ ਪ੍ਰਵਾਹ ਸੱਚ ਮੇਰਾ ਪਿਆਰਾ।
ਕਿਲ ਵੇਖ ਅਵਗਣ ਕਾਟਣ ਹਾਰਾ। ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਇ ਭਗਤ ਦ੍ਰਿੜਾਵਣਿਆ।
ਮੇ ਤੇਰੀ ਭਗਤ ਸੱਚੀ ਜੇ ਸੱਚੇ ਭਾਵੈ, ਆਪੇ ਦੇ ਨਾ ਪਛੋਤਾਵੈ। ਸਭਨਾ ਜੀਆ ਕਾ ਏਕੋ ਦਾਤਾ, ਸਭ ਦੇ ਮਾਰ ਜੀਵਾਵਣਿਆ।
ਸਭਨਾ ਜੀਆ ਕਾ ਏਕੋ ਦਾਤਾ, ਸਭ ਦੇ ਮਾਰ ਜੀਵਾਵਣਿਆ।
ਹਰ ਤੁਧ ਬਾਝਹੁ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈ ਤੁਧ ਸਾਲਾਹੀ।
ਹਰ ਤੁਧ ਬਾਝਹੁ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈ ਤੁਧ ਸਾਲਾਹੀ।
ਆਪੇ ਮੇਲ ਲਹਿ ਪ੍ਰਭ ਸਾਚੇ, ਪੂਰੈ ਕਰਮ ਤੂੰ ਪਾਵਣਿਆ।
ਜੀ ਆਪੇ ਮੇਲ ਲੈ ਹੋ, ਇੱਥੇ ਠਮਕ ਲੱਗੇਗੀ। ਪ੍ਰਭ ਸਾਚੇ, ਇੱਥੇ ਵਿਸਰਾਮ ਹੈ। ਪੂਰਾ ਕਰਮ ਤੂੰ ਪਾਵਣਿਆ।
ਮੈਂ ਹੋਰ ਨਾ ਕੋਈ ਤੁਧੈ ਜਿਹਾ, ਤੇਰੀ ਨਦਰੀ ਸੀ ਜਿਸ ਦੇਹਾ। ਅਨ ਦਿਨ ਸਾਰ ਸਮਾਲ ਹਰ ਰਾਖੈ, ਗੁਰਮੁਖ ਸਹਿਜ ਸਮਾਵਣਿਆ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਹੀ ਘੜ ਭੰਨ ਸਵਾਰਹਿ, ਨਾਨਕ ਨਾਮ ਸੁਹਾਵਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।